ਤੁਸੀਂ ਅੰਨਾ ਹਜ਼ਾਰੇ ਨੂੰ ਕਿਉਂ ਦੇ ਨਾਲ ਧਰਨੇ ਲਾ ਕੇ ਕਾਹਤੋਂ ਬੈਠੇ ਸੀ? ਤੁਹਾਡਾ ਵੀ ਤਾਂ ਕੰਮ, ਤੁਸੀਂ ਸੜਕਾਂ 'ਤੇ ਬੈਠੇ ਸੀ। ਤੁਸੀਂ ਉਦੋਂ ਗੱਲ ਕਰਨ ਕਿਉਂ ਨਹੀਂ ਗਏ? ਤੁਸੀਂ ਉਹ ਧਰਨਾ ਲਾ ਕੇ ਬੈਠੇ। ਤੁਸੀਂ ਆਪ ਧਰਨੇ ਲਾਉਂਦੇ ਹੋ ਭਗਵੰਤ ਮਾਨ ਜੀ। ਤੁਸੀਂ ਦੱਸੋ ਵੀ ਇੱਕ ਸਾਲ ਅਸੀਂ ਦਿੱਲੀ ਦੇ ਮੋਰਚੇ 'ਚ ਬੈਠੇ ਹਾਂ, ਤੁਸੀਂ ਉਦੋਂ ਸਾਨੂੰ ਨਹੀਂ ਕਿਹਾ ਵੀ ਸੜਕਾਂ 'ਤੇ ਕਿਉਂ ਬੈਠੇ? ਕਿਉਂਕਿ ਸੜਕਾਂ ਤਾਂ ਰੋਕਣੀਆਂ ਗਲਤ। ਜਦੋਂ ਤੁਸੀਂ ਸੱਤਾ 'ਚ ਨਹੀਂ ਸੀ ਉਦੋਂ ਸੜਕਾਂ ਰੋਕਣੀਆਂ ਜਾਇਜ਼ ਸੀ, ਜਦੋਂ ਹੁਣ ਤੁਹਾਡੇ ਕੋਲ ਕੁਰਸੀ ਆ ਗਈ ਹੁਣ ਸੜਕਾਂ ਰੋਕਣੀਆਂ ਨਜਾਇਜ਼ ਹੋ ਗਈਆਂ। ਸਾਡੀ ਹੱਕੀ ਆਵਾਜ਼ ਨੂੰ ਕੋਈ ਮਾਈ ਦਾ ਲਾਲ ਦੱਬ ਹੀ ਨਹੀਂ ਸਕਦਾ, ਚਾਹੇ 20 ਭਗਵੰਤ ਮਾਨ ਹੋਰ ਆ ਜਾਣ।
ਲਾਲਜੀਤ ਭੁੱਲਰ ਇਹ ਵੀ ਕਹਿੰਦੇ ਨੇ, ਅੱਜ ਹੀ ਬਿਆਨ ਆਇਆ, ਉਹ ਕਹਿੰਦੇ ਨੇ ਕਿ ਲੜਾਈ ਜਿਹੜੀ ਆ ਉਹ ਦਿੱਲੀ ਦੇ ਨਾਲ ਆ, ਮੈਂ ਆਪਣੇ ਸਾਰੇ ਅਹੁਦੇ ਛੱਡ ਕੇ ਕਿਸਾਨਾਂ ਨਾਲ ਦਿੱਲੀ ਜਾ ਕੇ ਬੈਠੂੰਗਾ, ਚਲੋ ਦਿੱਲੀ।
ਦਿੱਲੀ ਵਾਲੀਆਂ ਮੰਗਾਂ ਤੇ ਬਹਿ ਜਾਣ ਜਾ ਕੇ, ਪੰਜਾਬ ਵਾਲੀਆਂ ਮੰਗਾਂ ਤੇ ਅਸੀਂ ਬਹਿ ਜਾਂਦੇ ਇਹਨਾਂ ਦੇ ਕੋਲ ਜਾ ਕੇ। ਉਹ ਤਾਂ ਦਿੱਲੀ ਵਾਲੀਆਂ ਮੰਗਾਂ ਤੇ ਬੈਠੇ ਜਿਹੜੇ ਰਾਤ ਟਾਏ ਆ, ਉਹਨਾਂ ਦੀਆਂ ਤੇ ਜਾ ਕੇ ਬਹਿ ਜਾਂਦੇ ਧਰਨਾ ਲਾ ਕੇ ਜੰਤਰ ਮੰਤਰ ਦੇ ਵਿੱਚ। ਭਾਈ ਤੁਸੀਂ ਛੱਡੋ ਸੜਕਾਂ, ਅਸੀਂ ਜੰਤਰ ਮੰਤਰ 'ਚ ਬਹਿ ਜਾ ਕੇ ਦਿੱਲੀ ਵਾਲੀਆਂ ਮੰਗਾਂ ਤੇ।
ਲੱਗਦਾ ਵੀ ਹੁਣ ਤੁਹਾਨੂੰ ਵੀ ਜੇਲ੍ਹਾਂ ਦੇਖਣੀਆਂ ਪੈਣਗੀਆਂ?
ਅਸੀਂ ਇਹ ਨਹੀਂ ਸਮਝਦੇ ਵੀ ਉਹ ਤੁੰਨ ਤੇ, ਅਸੀਂ ਤਾਂ ਇਹ ਸਮਝਦੇ ਹਾਂ ਵੀ ਅਸੀਂ ਇਹ ਤੁੰਨ ਤੇ। ਇਹ ਗੱਲ ਅਸੀਂ ਦਾ ਨਾਂ ਦੇਖੋ ਕਿਸੇ ਉਹ ਕੱਲ ਮੋਰਚੇ ਜਦੋਂ ਮੋਰਚਾ ਚੱਕਿਆ ਜਾਂ ਉਹਨਾਂ ਦੇ ਆਗੂ ਗ੍ਰਿਫਤਾਰ ਨੇ, ਸਾਨੂੰ ਤਾਂ ਤਕਲੀਫ ਹੋਈ ਹੈ, ਪੀੜ ਹੋਈ ਸਾਨੂੰ। ਇਹ ਹੈ ਜੇ ਕਿਸੇ ਤੇ ਵਾਪਰ ਗਿਆ, ਇਹ ਨਹੀਂ ਵੀ ਉਹ ਗੁਆਂਢੀ ਤੇ ਵਾਪਰ ਗਿਆ, ਉਹ ਤਾਂ ਸਾਡੇ ਘਰੇ ਵਾਪਰ ਗਿਆ।
ਕਿ 26 ਨੂੰ ਐਸਕੇਐਮ ਦਾ ਪ੍ਰੋਗਰਾਮ ਹੈ ਚੰਡੀਗੜ੍ਹ ਜਾਣ ਦਾ, ਕੀ ਲੱਗਦਾ ਜਿਵੇਂ ਹੁਣ ਭਗਵੰਤ ਸਿੰਘ ਮਾਨ ਪੂਰੇ ਆਪਦੇ ਰੂਪ 'ਚ ਆਏ ਹੋਏ ਆ, ਤੁਹਾਨੂੰ ਚੰਡੀਗੜ੍ਹ 'ਚ ਪੈਰ ਵੀ ਧਰਨ ਦੇਣਗੇ, ਪਿੰਡਾਂ 'ਚ ਵੀ ਨਿਕਲਣ ਦੇ ਦੇਣਗੇ?
ਵੀ ਸਰਕਾਰ ਤੋਂ ਤਕੜੀ ਅਜੇ ਕੋਈ ਜਥੇਬੰਦੀ ਹੈ ਨਹੀਂ, ਪਰ ਕਦੇ ਜਨਤਾ ਤੋਂ ਤਕੜੀ ਸਰਕਾਰ ਹੋ ਜੇ, ਇਹ ਵੀ ਨਹੀਂ ਕਦੇ ਹੁੰਦਾ।
ਜੇ ਭਗਵੰਤ ਮਾਨ ਰਹਿੰਦੀ ਉਮਰ ਤੁਹਾਡੀ ਜੇਲ੍ਹ 'ਚ ਹੀ ਕਟਵਾ ਦਿੰਦੇ ਆ ਤੇ ਫਿਰ ਤਿਆਰ ਹੋ ਉਹਦੇ ਲਈ?
ਬਿਲਕੁਲ ਤਿਆਰ ਆ, ਮੈਨੂੰ ਤਾਂ ਸਗੋਂ ਇਦੋਂ ਚੰਗਾ ਹੈ। ਤੁਸੀਂ ਇਹ ਬੜਕ ਤੇ ਇਹ ਈਗੋ, ਇਹ ਹੰਕਾਰ ਐਵੇਂ ਨਾ ਦਿਖਾਓ, ਇਹ ਵਕਤ ਹੀ ਹੁੰਦਾ ਸਾਡਾ। ਤੁਸੀਂ ਕੋਈ ਨੁਕਸਾਨ ਨਹੀਂ ਕਰ ਸਕਦੇ ਕਿਉਂਕਿ ਸਾਡੇ ਕੋਲੇ ਖੋਹਣ ਨੂੰ ਕੁਛ ਹੈ ਹੀ ਨਹੀਂ ਜੋ ਤਾਂ ਤੁਸੀਂ ਲੈ ਲਓ।
ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਨੇ ਕਿਤੇ ਨਾ ਕਿਤੇ ਇਹ ਸਾਬਤ ਕਰਨ ਦੇ ਵਿੱਚ ਸਰਕਾਰ ਕਾਮਯਾਬ ਰਹੀ ਆ ਕਿ ਅਸੀਂ ਜੇ ਚਾਹੀਏ ਤਾਂ ਪੱਤਾ ਵੀ ਨਹੀਂ ਹਿੱਲਣ ਦਿੰਦੇ?
ਬਿਲਕੁਲ, ਸਰਕਾਰ ਨੂੰ ਇਹ ਇਸ ਗੱਲ ਦੇ ਇਹੀ ਭੁਲੇਖਾ ਸਰਕਾਰ ਨੂੰ, ਜੇ ਅਸੀਂ ਚਾਹੀਏ ਤਾਂ ਪੱਤਾ ਨਹੀਂ ਹਿੱਲਣ ਦਿੰਦੇ, ਜੇ ਅਸੀਂ ਚਾਹੀਏ ਤਾਂ ਪੱਤਾ ਪੈਦਾ, ਤੁਸੀਂ ਤਾਂ ਪੱਤਾ ਪੈਦਾ ਵੀ ਨਹੀਂ ਹੋਣ ਦਿੰਦੇ ਤੁਸੀਂ ਜੇ ਚਾਹੋ। ਪਰ ਤੁਸੀਂ ਹੁੰਦੇ ਕੌਣ ਹੋ? ਕੁਰਸੀ ਤੁਹਾਨੂੰ ਜਨਤਾ ਨੇ ਦਿੱਤੀ ਹੋਈ ਹੈ। ਜੇ ਜਨਤਾ ਇਸ ਗੱਲ ਤੇ ਆ ਜਾਏ ਵੀ ਇਹ ਕੁਰਸੀ ਮੂਧੀ ਮਾਰਨੀ ਹੈ, ਫਿਰ ਤੁਹਾਡਾ ਪੱਤਾ ਹਿੱਲਣ ਦਾ ਪੈਂਤੜਾ ਜਾਊ ਕਿੱਥੇ? ਐਂ ਤਾਂ ਅਮਰਿੰਦਰ ਨੂੰ ਕਹਿੰਦੇ ਹੁੰਦੇ ਸੀ ਅਸੀਂ ਆਪਣਾ ਮਿੱਤਰ ਕੀੜਾ, ਉਹ ਚੌਥੇ ਕੁ ਦਿਨ ਸਾਨੂੰ ਜੇਲ੍ਹ 'ਚ ਬੰਦ ਕਰ ਦਿੰਦਾ, ਚੌਥੇ ਕੁ ਦਿਨ ਲਾਠੀ ਚਾਰਜ ਕਰ ਦਿੰਦਾ, ਸਾਡੀ ਲਹਿਰ ਬੱਲੀ ਬਣ ਗਈ। ਜੇ ਤਾਂ ਉਸ ਕਿਸਮ ਦਾ ਮਿੱਤਰ ਕੀੜਾ ਭਗਵੰਤ ਮਾਨ, ਫਿਰ ਤਾਂ ਮਿੱਤਰ ਕੀੜਾ ਹੈ ਹੀ ਸਾਡਾ।
ਬੀਤੇ ਕੱਲ ਜੋ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਹੋਇਆ, ਉਸ ਤੋਂ ਪਹਿਲਾਂ ਚੰਡੀਗੜ੍ਹ ਮੀਟਿੰਗ 'ਚ ਆਏ ਆਗੂਆਂ ਨੂੰ ਜਾਣ ਤੋਂ ਬਾਅਦ ਗ੍ਰਿਫਤਾਰ ਕਰ ਲੈਣਾ, ਉਹ ਪੂਰੇ ਪੰਜਾਬ ਵਿੱਚ ਸਵਾਲ ਉੱਠਣੇ ਸ਼ੁਰੂ ਹੋ ਗਏ ਹੈ ਕਿ ਭਗਵੰਤ ਸਿੰਘ ਮਾਨ ਨੇ ਪਹਿਲਾਂ ਐਸਕੇਐਮ ਦੇ ਨਾਲ 3 ਤਰੀਕ ਨੂੰ ਹੋਈ ਮੀਟਿੰਗ ਦੇ ਵਿੱਚ ਆਗੂਆਂ ਨੂੰ ਘਰ ਬੁਲਾ ਕੇ ਬੇਇੱਜ਼ਤ ਕੀਤਾ ਤੇ ਕੱਲ ਮੀਟਿੰਗ ਤੇ ਆਏ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਜੋ ਵਾਪਰਿਆ, ਜਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਲਾਠੀ ਚਾਰਜ ਹੋਇਆ, ਧੱਕੇ ਨਾਲ ਉੱਥੋਂ ਧਰਨਾ ਚੁਕਾਇਆ ਗਿਆ, ਤੰਬੂਆਂ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ Joginder Singh Ugrahan ਨੇ। ਪ੍ਰਧਾਨ ਜੀ ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ ਕੱਲ ਪਹਿਲਾਂ ਆਗੂ ਮੀਟਿੰਗ ਤੇ ਸੱਦੇ, ਮੀਟਿੰਗ ਸੱਦਣ ਤੋਂ ਬਾਅਦ, ਮੀਟਿੰਗ ਤੋਂ ਬਾਅਦ ਸਾਰਾ ਕੁਝ ਹੋਣ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਫਿਰ ਇਸ ਤਰੀਕੇ ਨਾਲ ਚੜ੍ਹ ਕੇ ਗਏ ਜਿਵੇਂ ਕਿਸੇ ਦੂਜੇ ਦੇਸ਼ ਤੇ ਚੜ੍ਹ ਕੇ ਗਈ ਹੋਵੇ ਪੁਲਿਸ। ਇਹ ਸਾਰੀ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸਲ ਨਾਲ ਜਿਹੜਾ ਇਹ ਵਰਤਾਂਤ ਸਿਰਜਿਆ ਜਾ ਰਿਹਾ ਹੈ, ਕੋਈ ਐ ਨਹੀਂ ਹੈ ਵੀ ਇਹ ਭਗਵੰਤ ਮਾਨ ਨੇ ਅਚਾਨਕ ਸਿਰਜਤਾ ਜਾਂ ਕੋਈ ਇੱਕਦਮ ਹੀ ਐਡਾ ਵੱਡਾ ਮੋੜ ਆ ਗਿਆ ਜਾਂ ਬੰਦੇ ਦੇ ਵਿੱਚ ਕੋਈ ਦਿਮਾਗੀ ਨੁਕਸ ਪੈ ਗਿਆ, ਇਹ ਐ ਨਹੀਂ ਹੈ। ਦੇਖੋ, ਭਗਵੰਤ ਮਾਨ ਦੀ ਜਿਹੜੀ ਭਾਸ਼ਾ ਦਾ ਬਦਲਣਾ ਜਾਂ ਉਹਦਾ ਵਤੀਰਾ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਹੋਣਾ ਤੇ ਕੇਂਦਰ ਦੇ ਮੰਤਰੀਆਂ ਨੇ ਮੀਟਿੰਗ ਦੇਣਾ ਤੇ ਮੀਟਿੰਗ ਦੇ ਵਿੱਚੋਂ ਉੱਥੋਂ ਹੀ ਡੇਟ ਐਕਸਟੈਂਡ ਕਰਕੇ ਇੱਥੇ ਬੈਠਿਆਂ ਨੂੰ ਗ੍ਰਿਫਤਾਰ ਕਰਨਾ, ਇੱਕ ਪ੍ਰੋਫੈਸਰ ਆਪਣਾ ਪੱਤਰਕਾਰ ਦਾ ਬੋਲਣਾ, ਕਿਸਾਨ ਲਹਿਰ ਨੂੰ ਭਿੰਡਣਾ ਤੇ ਉਹਦੇ ਤੇ ਇਹੋ ਜਿਹੇ ਅਟੈਕ ਕਰਨਾ, ਉੱਧਰੋਂ ਰਵਨੀਤ ਬਿੱਟੂ ਦਾ ਇੱਕ ਐਮਪੀ ਦਾ ਇਹ ਕਹਿਣਾ ਵੀ ਅਸੀਂ ਕਿਸਾਨਾਂ ਨੂੰ ਜਦੋਂ ਆ ਕੇ ਡਿਬਰੂਗੜ੍ਹ 'ਚ ਨਹਿਰ ਬੰਦ ਕਰ ਦਾਂਗੇ। ਜਾਣੀ ਇੱਕ ਵਰਤਾਂਤ ਇਹ ਸਿਰਜਿਆ ਵੀ ਇਸ ਮੂਵਮੈਂਟ ਨੂੰ ਵੀ ਐਂ ਬਦਨਾਮ ਕਰਤਾ ਵੀ ਇਹ ਤਾਂ ਧਰਨਾ ਧਰਨੇ ਵਾਲੀਆਂ ਜਥੇਬੰਦੀਆਂ ਨੇ ਪੰਜਾਬ ਦਾ ਧਰਨੇ ਵਾਲਾ ਬਣਾਤਾ।
ਹੂੰ
ਇੱਕ ਕਿਸਮ ਦਾ ਇਹ ਹੈ ਵੀ ਇਹ ਕਿਹਨੇ ਕੀ ਕਹਿਤਾ, ਇਹ ਗੱਲ ਨੂੰ ਛੱਡੋ।
ਜੀ।
ਇੱਕ ਇਹੋ ਜਿਹਾ ਵਰਤਾਂਤ ਸਿਰਜਿਆ ਵੀ ਮੂਵਮੈਂਟ ਨੂੰ ਬਦਨਾਮ ਕਰਕੇ ਉਹਨੂੰ ਕੁੱਟ ਕੇ ਪੱਧਰ ਕਰਨ ਵਾਲਾ ਜਿਹੜਾ ਰਾਹ ਉਹ ਅਖਤਿਆਰ ਕਰਤਾ ਹੈ ਵੀ ਕਿਉਂਕਿ ਬਹੁਤ ਵੱਡੇ ਕੰਮ ਜਿਹੜੇ ਕਰਨੇ ਨੇ ਕਾਰਪੋਰੇਟ ਦੀ ਖਾਤਰ, ਉਹਨਾਂ ਦੇ ਰਾਹ ਖੋਲ੍ਹਣ ਦੀ ਖਾਤਰ ਜਿਹੜੇ ਰਾਹ 'ਤੇ ਰੋੜੇ ਨੇ, ਉਹ ਰਾਹ ਦੇ ਰੋੜਿਆਂ ਨੂੰ ਕਿਵੇਂ ਰਾਹ 'ਚੋਂ ਹਟਾ ਦਈਏ ਅਤੇ ਕਿਵੇਂ ਉਹਨਾਂ ਦੀ ਜ਼ਬਾਨ ਬੰਦ ਕਰ ਦਈਏ, ਕਿਵੇਂ ਲੋਕ ਉਹਨਾਂ 'ਤੇ ਭਰੋਸਾ ਕਰਨੋਂ ਹਟ ਜਾਣ, ਕਿਵੇਂ ਉਹਨਾਂ ਦੀ ਮੂਵਮੈਂਟ ਨੂੰ ਫੇਲ ਕਰ ਦਈਏ, ਇਹ ਗਿਣ ਮਿੱਥ ਕੇ ਇੱਕ ਇਹੋ ਜਿਹੇ ਸਰੋਕਾਰ ਪੈਦਾ ਕੀਤੇ ਜਾ ਰਹੇ ਹੈ, ਇਹੋ ਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਕਿ ਇਹ ਮੂਵਮੈਂਟ ਨੂੰ ਖਤਮ ਕਰ ਦਈਏ।
ਹੂੰ ਜੀ।
ਪ੍ਰਧਾਨ ਜੀ, ਪਰ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਕਿਸਾਨ ਵਿਰੋਧੀ ਨਹੀਂ, ਅਸੀਂ ਕਿਸਾਨ ਪੱਖੀ ਹਾਂ, ਪਰ ਪੰਜਾਬ ਦੀਆਂ ਸੜਕਾਂ ਰੋਕਣਾ, ਪੰਜਾਬ ਦੀ ਆਵਾਜਾਈ ਦੇ ਵਿੱਚ ਵਿਘਨ ਪਾਉਣਾ, ਪੰਜਾਬ ਦੇ ਵਪਾਰੀਕਰਨ ਦੇ ਵਿੱਚ ਵਿਘਨ ਪਾਉਣਾ, ਇਹ ਵੱਡੀ ਜ਼ਿੰਮੇਵਾਰ ਇਸ ਦੇ ਵਿੱਚ ਕਿਸਾਨ ਬਣੇ ਨੇ, ਤਾਂ ਕਰਕੇ ਅਸੀਂ ਭਲੇ ਮਾਨਸੀ ਦੇ ਨਾਲ ਕਿਸਾਨਾਂ ਨੂੰ ਹਟਾਇਆ ਹੈ। ਅਸੀਂ ਕਿਸਾਨ ਵਿਰੋਧੀ ਨਹੀਂ, ਕਿਸਾਨਾਂ ਦੇ ਨਾਲ।
ਪੰਜਾਬ ਦੇ ਵਪਾਰ ਦਾ ਨੁਕਸਾਨ ਕਰ ਰਿਹਾ ਕਿਸਾਨ।
ਬਿਲਕੁਲ ਠੀਕ ਹੈ ਵੀ ਜੇ ਤੁਸੀਂ ਕਿਸਾਨਾਂ ਦੇ ਤੁਸੀਂ ਪੱਖ ਦੇ ਹੋ, ਤੁਸੀਂ ਧਰਨਿਆਂ ਨੂੰ ਹੁਣ ਕਹਿ ਰਹੇ ਹੋ ਵੀ ਤੁਸੀਂ ਧਰਨੇ ਸੜਕਾਂ 'ਤੇ ਲਾ ਕੇ ਬਹਿ ਜਾਂਦੇ ਹੋ। ਜੇ ਤੁਸੀਂ ਹਕੀਕਤ ਨੂੰ ਕਾਹਤੋਂ ਲੁਕੋ ਰਹੇ ਹੋ? ਸੜਕਾਂ ਰੋਕੀਆਂ ਕਿਹਨੇ ਨੇ? ਜਿਹਨੇ ਸੜਕ 'ਤੇ ਕੰਧ ਕੱਢਤੀ ਉਹ ਸੜਕ ਰੋਕਣਾ ਕਿ ਸੜਕ 'ਤੇ ਟਰਾਲੀ ਲਾਤੀ ਉਹਨੂੰ ਸੜਕ ਰੋਕਣਾ ਕਹੋਗੇ ਤੁਸੀਂ?
ਹੂੰ
ਇੱਕ ਦੂਜੀ ਗੱਲ ਇਹ ਹੈ ਵੀ ਸੜਕਾਂ ਰੋਕਣ ਦੀ ਗੱਲ ਹੀ ਹੈ ਜੀ, ਗੱਲ ਕਰ ਲਓ ਤੁਹਾਡੀ। ਤੁਸੀਂ ਅੰਨਾ ਹਜ਼ਾਰੇ ਨੂੰ ਕਿਉਂ ਦੇ ਨਾਲ ਧਰਨੇ ਲਾ ਕੇ ਕਾਹਤੋਂ ਬੈਠੇ ਸੀ? ਤੁਹਾਡਾ ਵੀ ਤਾਂ ਕੰਮ, ਤੁਸੀਂ ਸੜਕਾਂ 'ਤੇ ਬੈਠੇ ਸੀ, ਤੁਸੀਂ ਉਦੋਂ ਗੱਲ ਕਰਨ ਕਿਉਂ ਨਹੀਂ ਗਏ?
ਹੂੰ ਹੂੰ
ਤੁਸੀਂ ਉਹ ਧਰਨਾ ਲਾ ਕੇ ਬੈਠੇ।
ਹੂੰ
ਤੁਸੀਂ ਆਪ ਧਰਨੇ ਲਾਉਂਦੇ ਹੋ ਭਗਵੰਤ ਮਾਨ ਜੀ, ਤੁਸੀਂ ਦੱਸੋ ਵੀ ਇੱਕ ਸਾਲ ਅਸੀਂ ਦਿੱਲੀ ਦੇ ਮੋਰਚੇ 'ਚ ਬੈਠੇ ਹਾਂ, ਤੁਸੀਂ ਉਦੋਂ ਸਾਨੂੰ ਨਹੀਂ ਕਿਹਾ ਵੀ ਸੜਕਾਂ 'ਤੇ ਕਿਉਂ ਬੈਠੇ ਹੋ ਤੁਸੀਂ?
ਹੂੰ ਹੂੰ ਹੂੰ
ਕਿਉਂਕਿ ਸੜਕਾਂ ਤਾਂ ਰੋਕਣੀਆਂ ਗਲਤ, ਜਦੋਂ ਤੁਸੀਂ ਸੱਤਾ 'ਚ ਨਹੀਂ ਸੀ ਉਦੋਂ ਸੜਕਾਂ ਰੋਕਣੀਆਂ ਜਾਇਜ਼ ਸੀ, ਜਦੋਂ ਹੁਣ ਤੁਹਾਡੇ ਕੋਲ ਕੁਰਸੀ ਆ ਗਈ ਹੁਣ ਸੜਕਾਂ ਰੋਕਣੀਆਂ ਨਜਾਇਜ਼ ਹੋ ਗਈਆਂ।
ਹੂੰ ਹੂੰ
ਅਸਲ ਵਿੱਚ ਇਹ ਅਸਲ 'ਚ ਸਾਡਾ ਕੰਮ ਅਸੀਂ ਸੜਕਾਂ ਰੋਕ ਕੇ ਕਿਸੇ ਨੂੰ ਪਰੇਸ਼ਾਨ ਕਰੀਏ, ਇਹ ਸਾਡਾ ਕੰਮ ਤਾਂ ਹੈ ਨਹੀਂ।
ਹੂੰ ਹੂੰ
ਜੇ ਇਹ ਪਰਚੂਨ ਖੇਤਰ ਦਾ ਨੁਕਸਾਨ ਹੋ ਰਿਹਾ ਹੈ, ਜੇ ਟਰੱਕ ਯੂਨੀਅਨਾਂ ਫੇਲ ਹੋ ਰਹੀਆਂ ਨੇ, ਜੇ ਮਜ਼ਦੂਰਾਂ ਦਾ ਕੰਮ ਖਤਮ ਹੋ ਰਿਹਾ, ਜੇ ਮਾਰਕੀਟ ਕਮੇਟੀ ਤੁਸੀਂ ਇੱਥੋਂ ਮਤਲਬ ਬਾਹਰ ਕੱਢਣਾ ਚਾਹੁੰਦੇ ਹੋ, ਜੇ ਆੜ੍ਹਤੀਆਂ ਦਾ ਕਮਿਸ਼ਨ ਕੱਟ ਕੇ ਆੜ੍ਹਤੀਆਂ ਦਾ ਕਾਰੋਬਾਰ ਖਤਮ ਕਰਨਾ ਚਾਹੁੰਦੇ ਹੋ, ਇਹ ਸਾਡੇ ਇਕੱਲਿਆਂ ਦੇ ਵਾਸਤੇ ਕਿਵੇਂ ਹੈ? ਇੱਕ ਐਡੀ ਵੱਡੀ ਪਾਲਿਸੀ ਲਾਗੂ ਕਰਨ ਬੰਦੇ ਅਸੀਂ ਐਂ ਕਹਿੰਦੇ ਵੀ ਇਕੱਲੇ ਕਿਸਾਨਾਂ ਦੀ ਗੱਲ ਨਹੀਂ ਇਹ ਕਰਦੇ, ਇਹ ਹੋਰਾਂ ਦੇ ਕਦੇ ਕਿਸੇ ਦੇ ਕੰਮ ਜਾ ਵੜਦੇ ਨੇ, ਕਦੇ ਕਿਸੇ ਕੰਮ ਜਾ ਵੜਦੇ ਨੇ।
ਇਹ ਤਾਂ ਅਸੀਂ ਕਹਿੰਦੇ ਆ ਵੀ ਸਾਡਾ ਇਹ ਇਕੱਲਿਆਂ ਦਾ ਕੰਮ ਹੀ ਨਹੀਂ, ਇਹ ਤਾਂ ਅਟੈਕ ਹੀ ਐਡਾ ਵੱਡਾ, ਇਹਦੇ ਵਿੱਚ ਬਹੁਤ ਸਾਰੇ ਤਬਕੇ ਜਿਹੜੇ ਮੀਡੀਆ ਵਾਲੇ ਸਾਥੀ ਆ ਉਹ ਵੀ ਆਉਂਦੇ ਆ, ਇਹਦੇ ਵਿੱਚ ਤਾਂ ਵਿਦਿਆਰਥੀ ਵੀ ਆਉਂਦੇ ਆ, ਇਹ ਤਾਂ ਮਜ਼ਦੂਰ ਵੀ ਆਉਂਦੇ ਆ, ਇਹ ਤਾਂ ਠੇਕਾ ਮੁਲਾਜ਼ਮ ਹੋਰ ਕਾਮੇ, ਜਿੰਨੇ ਵੀ ਛੋਟੇ ਬੜੇ ਕਾਰੋਬਾਰੀ ਨੇ, ਜਿੰਨੇ ਪਰਚੂਨ ਖੇਤਰ ਵਾਲੇ ਨੇ, ਜਿੰਨੇ ਛੋਟੀ ਇੰਡਸਟਰੀ ਵਾਲੇ ਨੇ, ਸਾਰੇ ਇਹਦੀ ਮਾਰ ਹੇਠ ਆਉਂਦੇ ਆ। ਅਸੀਂ ਕਹਿੰਦੇ ਵੀ ਜਦੋਂ ਆਪਾਂ ਸਾਰੇ ਇਹਦੀ ਮਾਰ ਹੇਠ ਆਉਂਦੇ ਆ, ਦੁਸ਼ਮਣ ਇੱਕ ਸਾਂਝਾ ਬਣਦਾ, ਫਿਰ ਇਹ ਲੜਾਈ ਸਾਂਝੀ ਕਿਉਂ ਨਾ ਬਣੇ? ਇਸ ਗੱਲ ਦੀ ਇਹਨਾਂ ਨੂੰ ਪੀੜ ਹੈ। ਇਹਨਾਂ ਨੂੰ ਇਸ ਗੱਲ ਦੀ ਪੀੜ ਨਹੀਂ ਵੀ ਕਿਸਾਨੀ ਦੀ ਗੱਲ ਤਾਂ ਕਰਦੇ ਨੇ, ਕਰੀ ਜਾਓ, ਤੁਸੀਂ ਹੋਰ ਤਬਕਿਆਂ ਤੋਂ ਕੀ ਲੈਣਾ। ਸਾਨੂੰ ਇਹ ਹੈ ਵੀ ਅਸੀਂ ਉਹਨਾਂ ਤਬਕਿਆਂ ਵਿੱਚ ਨਾ ਇੰਨੀ ਜਨਤਾ ਤੋਂ ਬਗੈਰ, ਇਹਦੇ ਸਮਰਥਨ ਤੋਂ ਬਗੈਰ ਅਸੀਂ ਜਿੱਤ ਹੀ ਨਹੀਂ ਸਕਦੇ, ਕਿਉਂਕਿ ਤੁਹਾਡੇ ਕੋਲੇ ਹਥਿਆਰ ਨੇ, ਤੁਹਾਡੇ ਕੋਲੇ ਤਾਕਤ ਆ। ਦੇਖੋ ਹੁਣ ਧਰਨਾ ਚੁਕਾਤਾ, ਸਾਨੂੰ ਵੀ ਰੋਕਤਾ, ਉਹਨਾਂ ਦਾ ਧਰਨਾ ਚੁਕਾਤਾ। ਜੇ ਇਹ ਵਰਤਾਂਤ ਵੱਡਾ ਸਿਰਜਿਆ ਜਾਵੇ, ਜੇ ਜਨਤਾ ਇਹ ਉੱਠ ਗਈ ਵੀ ਪਰਚੂਨ ਵਾਲੇ ਵੀ ਮਾਰਤੇ ਭਾਈ, ਆੜ੍ਹਤੀ ਵੀ ਮਾਰਤੇ ਇਹਨਾਂ ਨੇ, ਤਾਂ ਖੇਤ ਮਜ਼ਦੂਰ ਵੀ ਮਾਰਤੇ, ਸਨਅਤੀ ਕਾਮੇ ਵੀ ਮਾਰਤੇ, ਇਹ ਤਾਂ ਕਿਸੇ ਨੂੰ ਕੰਮ ਹੀ ਨਹੀਂ ਰਿਹਾ, ਇਹ ਤਾਂ ਰੁਜ਼ਗਾਰ ਹੀ ਨਹੀਂ ਰਿਹਾ, ਇਹ ਤਾਂ ਸਾਰਾ ਕੁਝ ਖੋਹ ਕੇ ਲੈ ਕੇ ਜਾਣ ਲੱਗੇ ਨੇ। ਇਸ ਕਰਕੇ ਇਕੱਠੇ ਹੋਣ ਦੀ ਲੋੜ, ਹਰੇਕ ਕੋਨੇ 'ਚੋਂ ਆਵਾਜ਼ ਉੱਠਣ ਲੱਗ ਜੇ, ਇਹ ਇਹਨਾਂ ਨੂੰ ਰੜਕਦੀ ਹੈ ਗੱਲ। ਇਹ ਅਸੀਂ ਕਰਦੇ ਹਾਂ, ਇਸ ਕਰਕੇ ਅਸੀਂ ਉਹਨਾਂ ਨੂੰ ਮੁੱਖ ਤੌਰ ਤੇ ਉਹਨਾਂ ਨੂੰ ਸਾਡੇ ਵਾਲੀ ਜਥੇਬੰਦੀ ਜ਼ਿਆਦਾ ਰੜਕਦੀ।
ਪਰ ਪ੍ਰਧਾਨ ਜੀ, ਇੱਕ ਇਹਨਾਂ ਦੇ ਮੰਤਰੀ ਲਾਲਜੀਤ ਭੁੱਲਰ ਇਹ ਵੀ ਕਹਿੰਦੇ ਨੇ, ਅੱਜ ਹੀ ਬਿਆਨ ਆਇਆ, ਉਹ ਕਹਿੰਦੇ ਨੇ ਕਿ ਮੈਂ ਆਪਣੇ ਸਾਰੇ ਅਹੁਦੇ ਛੱਡ ਕੇ ਦਿੱਲੀ ਕਿਸਾਨਾਂ ਦੇ ਨਾਲ ਜਾਣ ਨੂੰ ਤਿਆਰ ਹਾਂ, ਮੰਗਾਂ ਸਾਡੇ ਨਾਲ ਨਹੀਂ, ਸੰਬੰਧ ਲੜਾਈ ਜਿਹੜੀ ਉਹ ਦਿੱਲੀ ਦੇ ਨਾਲ ਆ, ਮੈਂ ਆਪਣੇ ਸਾਰੇ ਅਹੁਦੇ ਛੱਡ ਕੇ ਕਿਸਾਨਾਂ ਨਾਲ ਦਿੱਲੀ ਜਾ ਕੇ ਬੈਠੂੰਗਾ, ਚਲੋ ਦਿੱਲੀ।
ਦਿੱਲੀ ਵਾਲੀਆਂ ਮੰਗਾਂ ਤੇ ਬਹਿ ਜਾਣ ਜਾ ਕੇ, ਪੰਜਾਬ ਵਾਲੀਆਂ ਮੰਗਾਂ ਤੇ ਅਸੀਂ ਬਹਿ ਜਾਣ ਇਹਨਾਂ ਦੇ ਕੋਲ ਜਾ ਕੇ। ਸਾਨੂੰ ਇਹ ਪੰਜਾਬ ਵਾਲੀਆਂ ਦੇ ਦੇਣ, ਜਿਹੜੀਆਂ ਅਸੀਂ ਦਿੱਲੀ ਤੋਂ ਮੰਗਦੇ ਹਾਂ। ਉਹ ਦਿੱਲੀ ਵਾਲੇ ਬੈਠੇ ਸੀ, ਉਹ ਤਾਂ ਦਿੱਲੀ ਵਾਲੀਆਂ ਮੰਗਾਂ ਤੇ ਬੈਠੇ ਜਿਹੜੇ ਰਾਤ ਉਠਾਏ ਆ, ਉਹਨਾਂ ਦੀਆਂ ਤੇ ਜਾ ਕੇ ਬਹਿ ਜਾਂਦੇ ਧਰਨਾ ਲਾ ਕੇ ਜੰਤਰ ਮੰਤਰ ਦੇ ਵਿੱਚ, ਭਾਈ ਤੁਸੀਂ ਛੱਡੋ ਸੜਕਾਂ, ਅਸੀਂ ਜੰਤਰ ਮੰਤਰ 'ਚ ਬਹਿ ਜਾ ਕੇ ਦਿੱਲੀ ਵਾਲੀਆਂ ਮੰਗਾਂ ਤੇ। ਉਹਨਾਂ ਨੂੰ ਉਠਾਉਣਾ ਸੀ ਨਾ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਉੱਠੋ ਭਾਈ, ਤੁਸੀਂ ਜਾਓ, ਤੁਹਾਡੀ ਮੰਗਾਂ ਤੇ ਅਸੀਂ ਲੜਦੇ ਹਾਂ। ਅਸੀਂ ਤਾਂ ਤੁਹਾਡੇ ਕੋਲੇ ਪੰਜਾਬ ਦੀਆਂ ਮੰਗਾਂ ਵਾਸਤੇ ਆਏ ਸੀ, ਉਹਦਾ ਜੇ ਮੰਗਾਂ ਵਾਸਤੇ ਧਰਨਾ ਵੀ ਨਹੀਂ ਸੀ ਲਾਉਣਾ, ਉਹਦੇ ਦਿਨ ਸੀਗੇ ਪਏ। ਅੱਜ ਤਾਂ ਉਹ ਮੰਗਾਂ ਅਜੇ ਤੁਹਾਡੇ ਨਾਲ ਚਰਚਾ 'ਚ ਲੈ ਕੇ ਆਉਣੀ ਹੈ, ਅੱਧੀਆਂ ਤੋਂ ਬਾਅਦ ਹੀ ਤੁਹਾਡਾ ਮੁੱਖ ਮੰਤਰੀ ਵਿਚਾਲੋਂ ਭੱਜ ਗਿਆ। ਤੁਸੀਂ ਉਹ ਕਹਿ ਰਹੇ ਹੋ ਮੰਗਾਂ ਕੇਂਦਰ ਦੀਆਂ ਸੀਗੀਆਂ। ਇਸ ਕਰਕੇ ਇਹ ਕਹਿਣੀ ਤੇ ਕਰਨੀ ਦੇ ਵਿੱਚ ਬੜਾ ਫਰਕ ਹੈ। ਤੁਸੀਂ ਜੇ ਲੋਕਾਂ ਦੇ ਨੁਮਾਇੰਦੇ ਬਣ ਕੇ ਲੋਕਾਂ ਦੇ ਵਿੱਚ ਆਓਗੇ, ਲੋਕ ਤੁਹਾਨੂੰ ਹੱਥਾਂ ਤੇ ਚੁੱਕਣਗੇ। ਜੇ ਲੋਕਾਂ ਨੂੰ ਗੁੰਮਰਾਹ ਕਰੋਗੇ ਤਾਂ ਲੋਕ ਉਹਦਾ ਜਵਾਬ ਦੇਣ ਵੀ ਜਾਣਦੇ ਆ।
ਅੱਛਾ, ਗੱਲ ਸੁਣਿਓ, ਇੱਕ 26 ਨੂੰ ਐਸਕੇਐਮ ਦਾ ਪ੍ਰੋਗਰਾਮ ਹੈ ਚੰਡੀਗੜ੍ਹ ਜਾਣ ਦਾ, ਕੀ ਲੱਗਦਾ ਜਿਵੇਂ ਹੁਣ ਭਗਵੰਤ ਸਿੰਘ ਮਾਨ ਪੂਰੇ ਆਪਦੇ ਰੂਪ 'ਚ ਆਏ ਹੋਏ ਆ, ਤੁਹਾਨੂੰ ਚੰਡੀਗੜ੍ਹ 'ਚ ਪੈਰ ਵੀ ਧਰਨ ਦੇਣਗੇ, ਪਿੰਡਾਂ 'ਚ ਵੀ ਨਿਕਲਣ ਦੇ ਦੇਣਗੇ?
ਨਾ ਧਰਨ ਦੇਣ ਪੈਰ, ਨਾ ਨਿਕਲਣ ਦੇਣ ਪਿੰਡਾਂ 'ਚੋਂ। ਅਸੀਂ ਹੋਰ ਕੀ ਚਾਹੁੰਦੇ ਆ? ਅਸੀਂ ਤਾਂ ਉਹਨੂੰ ਦਿਖਾਉਣਾ ਚਾਹੁੰਦੇ ਆ। ਦੇਖੋ, ਤੁਹਾਨੂੰ ਇੱਕ ਸਾਫ਼ ਸ਼ਬਦਾਂ 'ਚ ਗੱਲ ਕਹਿੰਦੇ ਆ ਵੀ ਸਰਕਾਰ ਤੋਂ ਤਕੜੀ ਅਜੇ ਕੋਈ ਜਥੇਬੰਦੀ ਹੈ ਨਹੀਂ, ਪਰ ਕਦੇ ਜਨਤਾ ਤੋਂ ਤਕੜੀ ਸਰਕਾਰ ਹੋ ਜੇ, ਇਹ ਵੀ ਨਹੀਂ ਕਦੇ ਹੁੰਦਾ। ਅਜੇ ਤੱਕ ਜਿੰਨਾ ਚਿਰ ਤੱਕ ਜਨਤਾ ਸਾਡੇ ਨਾਲ ਨਹੀਂ ਆਉਂਦੀ, ਜਿੰਨਾ ਚਿਰ ਜਨਤਾ ਪੂਰੀ ਬਾਹਰ ਨਹੀਂ ਨਿਕਲਦੀ, ਓਨਾ ਚਿਰ ਅਸੀਂ ਕਮਜ਼ੋਰ ਹਾਂ। ਜਿੰਨਾ ਚਿਰ ਸਾਡੇ ਅਸੀਂ ਇਕੱਲੇ ਆ, ਓਨਾ ਚਿਰ ਸਾਡੇ ਉੱਤੇ ਸਰਕਾਰ ਤਕੜੀ ਹੈ, ਸਰਕਾਰ ਤਕੜੀ ਹੈ, ਸਰਕਾਰ ਡਾਢੀ ਹੈ। ਪਰ ਸਰਕਾਰ ਇਹ ਭੁਲੇਖਾ ਨਾ ਪਾਲੇ ਕਿ ਸੰਗਤ ਤੋਂ ਵੱਡਾ ਤਾਕ, ਜਨਤਾ ਤੋਂ ਵੱਡੀ ਨਾ ਕੋਈ ਸਰਕਾਰ ਹੁੰਦੀ ਹੈ, ਨਾ ਕੋਈ ਅਦਾਲਤ ਹੁੰਦੀ।
ਅੱਛਾ, ਇੱਕ ਗੱਲ ਹੋਰ ਹੈ ਮੈਂ ਪ੍ਰਧਾਨ ਜੀ, ਜਿਵੇਂ ਹੁਣ ਜਿਹੜੇ ਉਧਰਲੇ ਆਗੂ ਸੀ ਸਾਰੇ ਜੇਲ੍ਹਾਂ ਦੇ ਵਿੱਚ ਤੁੰਨ ਤੇ, ਤੁਹਾਡੇ ਆਗੂਆਂ ਦੀ ਵੀ ਵਾਰੀ ਆ ਸਕਦੀ ਹੈ, ਲੱਗਦਾ ਵੀ ਹੁਣ ਤੁਹਾਨੂੰ ਵੀ ਜੇਲ੍ਹਾਂ ਦੇਖਣੀਆਂ ਪੈਣਗੀਆਂ?
ਅਸੀਂ ਇਹ ਨਹੀਂ ਸਮਝਦੇ ਵੀ ਉਹ ਤੁੰਨ ਤੇ, ਅਸੀਂ ਤਾਂ ਇਹ ਸਮਝਦੇ ਹਾਂ ਵੀ ਅਸੀਂ ਇਹ ਤੁੰਨ ਤੇ।
ਇਹ ਗੱਲ ਦਾ ਅਸੀਂ ਦਾ ਨਾਂ ਦੇਖੋ ਕਿਸੇ ਉਹ ਕੱਲ੍ਹ ਮੋਰਚੇ ਨੂੰ ਜਦੋਂ ਮੋਰਚਾ ਚੱਕਿਆ ਜਾਂ ਉਹਨਾਂ ਦੇ ਆਗੂ ਗ੍ਰਿਫਤਾਰ ਨੇ, ਸਾਨੂੰ ਤਾਂ ਉਦੋਂ ਤਕਲੀਫ ਹੋਈ ਹੈ, ਪੀੜ ਹੋਈ ਸਾਨੂੰ, ਕਿਉਂਕਿ ਪੀੜ ਸਾਨੂੰ ਹੈ, ਸਾਡਾ ਸਰੀਰ ਦਾ ਅੰਗ ਹੈ, ਸਾਡੇ ਪਾਰਟ ਦਾ ਅੰਗ ਹੈ, ਸਾਡੀ ਲਹਿਰ ਦਾ ਅੰਗ ਨੇ ਉਹ, ਸਾਨੂੰ ਉਹਦੀ ਪੀੜ ਹੋਣੀ ਸੀ ਤੇ ਪੀੜੀ ਹੋਣੀ ਸੁਭਾਵਿਕ ਹੈ। ਇਹ ਹੈ ਜੇ ਕਿਸੇ ਤੇ ਵਾਪਰ ਗਿਆ, ਇਹ ਨਹੀਂ ਵੀ ਉਹ ਗੁਆਂਢੀ ਤੇ ਵਾਪਰ ਗਿਆ, ਉਹ ਤਾਂ ਸਾਡੇ ਘਰੇ ਵਾਪਰ ਗਿਆ। ਇਹ ਜਿੰਨਾ ਚਿਰ ਅਸੀਂ ਇਹ ਪੀੜ ਨੂੰ ਐ ਨਹੀਂ ਸਮਝਦੇ, ਓਨਾ ਚਿਰ ਸਾਡੀ ਸਾਂਝ ਪੁੱਗਦੀ ਨਹੀਂ, ਓਨਾ ਚਿਰ ਸਾਤੋਂ ਇਹਨਾਂ ਨਾਲ ਨਾ ਦੁਸ਼ਮਣ ਨੂੰ ਸਮਝਿਆ ਜਾਵੇ, ਨਾ ਦੁਸ਼ਮਣ ਨੂੰ ਸਮਝਾਉਣ ਦੇ ਰਾਹ ਪਿਆ ਜਾਵੇ।
ਪ੍ਰਧਾਨ ਜੀ, ਪਿੰਡਾਂ 'ਚੋਂ ਤੁਸੀਂ ਜਦੋਂ ਨਿਕਲਦੇ ਹੋ ਉਦੋਂ ਰੋਕ ਲਿਆ ਜਾਂਦਾ ਆ, ਮੋਰਚਾ ਲੱਗਿਆ ਹੋਇਆ ਸੀ ਮੋਰਚੇ ਨੂੰ ਉਠਾ ਦਿੱਤਾ ਜਾਂਦਾ। 26 ਤਰੀਕ ਦੀ ਕਾਲ ਆ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸਾਨੂੰ ਨਾ ਨਿਕਲਣ ਦੇਣ। ਹੁਣ ਕਿਸਾਨੀ ਲਹਿਰ ਖੜੀ ਕਿਤੇ? ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਨੇ ਕਿਤੇ ਨਾ ਕਿਤੇ ਇਹ ਸਾਬਤ ਕਰਨ ਦੇ ਵਿੱਚ ਸਰਕਾਰ ਕਾਮਯਾਬ ਰਹੀ ਆ ਕਿ ਅਸੀਂ ਜੇ ਚਾਹੀਏ ਤਾਂ ਪੱਤਾ ਵੀ ਨਹੀਂ ਹਿੱਲਣ ਦਿੰਦੇ?
ਬਿਲਕੁਲ, ਸਰਕਾਰ ਨੂੰ ਇਹ ਇਸ ਗੱਲ ਦੇ ਇਹੀ ਭੁਲੇਖਾ ਸਰਕਾਰ ਨੂੰ, ਜੇ ਅਸੀਂ ਚਾਹੀਏ ਤਾਂ ਪੱਤਾ ਨਹੀਂ ਹਿੱਲਣ ਦਿੰਦੇ, ਜੇ ਅਸੀਂ ਚਾਹੀਏ ਤਾਂ ਪੱਤਾ ਪੈਦਾ, ਤੁਸੀਂ ਤਾਂ ਪੱਤਾ ਪੈਦਾ ਵੀ ਨਹੀਂ ਹੋਣ ਦਿੰਦੇ ਤੁਸੀਂ ਜੇ ਚਾਹੋ, ਪਰ ਤੁਸੀਂ ਹੁੰਦੇ ਕੌਣ ਹੋ? ਤੁਹਾਡੀ ਤਾਕਤ ਆਈ ਕਿੱਥੋਂ ਹੈ? ਜੇ ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਸਾਡੀ ਤਾਕਤ ਕਿੱਥੋਂ ਆਈ, ਫਿਰ ਤੁਸੀਂ ਇਹ ਸ਼ਬਦ ਨਹੀਂ ਕਹੋਗੇ, ਕਿਉਂਕਿ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਤੁਹਾਡੀ ਕਮਜ਼ੋਰੀ ਕੀ ਹੈ। ਤੁਹਾਡੀ ਕਮਜ਼ੋਰੀ ਕੁਰਸੀ ਹੈ, ਕੁਰਸੀ ਤੁਹਾਨੂੰ ਜਨਤਾ ਨੇ ਦਿੱਤੀ ਹੋਈ ਹੈ। ਜੇ ਜਨਤਾ ਇਸ ਗੱਲ ਤੇ ਆ ਜਾਏ ਵੀ ਇਹ ਕੁਰਸੀ ਮੂਧੀ ਮਾਰਨੀ ਹੈ, ਫਿਰ ਤੁਹਾਡਾ ਪੱਤਾ ਹਿੱਲਣ ਦਾ ਪੈਂਤੜਾ ਜਾਊ ਕਿੱਥੇ? ਇਸ ਕਰਕੇ ਲੋਕ ਨੇ ਜਿਹੜੇ, ਇਹ ਲੋਕ ਬੜੀ ਚੀਜ਼ ਨੇ। ਮਾਨ ਸਾਹਿਬ, ਤੁਹਾਨੂੰ ਪਹਿਲਾਂ ਵੀ ਅਸੀਂ ਕਿਹਾ ਸੀ, ਇੱਥੇ ਤਾਂ ਉਹ ਵੱਡੇ ਖੱਬੀ ਖਾਨ ਜਿਹੜੀ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸੀ, ਕੀ ਸੀ ਉਹਦਾ ਨਾਂ, ਉਹ ਕਿਤੇ ਉਹਨੂੰ ਭੱਜ ਕੇ ਉਹਦੇ ਦੇਸ਼ ਦੇ ਵਿੱਚ ਕਿਤੇ ਥਾਂ ਤਾਂ ਮਿਲਿਆ ਉਹਨੂੰ, ਢਾਕਾ ਵਾਲੇ ਨੂੰ ਨਹੀਂ ਕਿਸੇ ਨੂੰ ਮਿਲਿਆ। ਹੋਰ ਦੇਸ਼ਾਂ ਦੇ ਵਿੱਚ ਕਿੰਨੇ ਰਾਸ਼ਟਰਪਤੀ ਭੱਜੇ ਨੇ, ਉਹਨਾਂ ਨੂੰ ਕਿਸੇ ਨੇ ਜਨਤਾ ਨੇ ਓਟਿਆ ਨਹੀਂ, ਆਪਦੀ ਜਨਤਾ ਉੱਠਣੋਂ ਹਟ ਗਈ। ਇਸ ਕਰਕੇ ਲੋਕਾਂ ਤੋਂ ਵੱਡਾ ਨਹੀਂ ਹੋ ਸਕਦੇ ਤੁਸੀਂ। ਇਹ ਬੜਕ ਤੇ ਇਹ ਈਗੋ, ਇਹ ਹੰਕਾਰ ਐਵੇਂ ਨਾ ਦਿਖਾਓ, ਇਹ ਵਕਤ ਹੀ ਹੁੰਦਾ ਸਾਡਾ। ਤੁਸੀਂ ਕੋਈ ਨੁਕਸਾਨ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲੇ ਖੋਹਣ ਨੂੰ ਕੁਛ ਹੈ ਹੀ ਨਹੀਂ ਜਿਹੜਾ ਤੁਸੀਂ ਲੈ ਲਓ। ਸਾਨੂੰ ਤਾਂ ਫਾਇਦਾ ਹੀ ਹੋਣਾ। ਅਸੀਂ ਤਾਂ ਜਿੰਨਾ ਤੁਹਾਡੇ ਖਿਲਾਫ ਸੰਘਰਸ਼ ਕਰਾਂਗੇ, ਜੇਲ੍ਹਾਂ 'ਚ ਡੱਕ ਦੋ, ਅਸੀਂ ਤਾਂ ਤਾਂ ਵੀ ਜਿਉਂਦੇ ਹਾਂ। ਜੇ ਅਸੀਂ ਜੇਲ੍ਹਾਂ ਦੇ ਵਿੱਚ ਮਰ ਗਏ, ਅਸੀਂ ਤਾਂ ਫਿਰ ਵੀ ਜੀ ਮਰੇ ਨਹੀਂ। ਅਸੀਂ ਨਹੀਂ ਮਰਦੇ ਕਿਉਂਕਿ ਸਾਡੇ ਸੰਘਰਸ਼ ਨਹੀਂ ਮਰਦੇ, ਸਾਡੀਆਂ ਮੰਗਾਂ ਸਟੈਂਡ ਕਰਦੀਆਂ ਨੇ, ਸਾਡੀਆਂ ਹੱਕੀ ਮੰਗਾਂ ਨੇ। ਸਾਡੀ ਹੱਕੀ ਆਵਾਜ਼ ਨੂੰ ਕੋਈ ਮਾਈ ਦਾ ਲਾਲ ਦੱਬ ਹੀ ਨਹੀਂ ਸਕਦਾ, ਚਾਹੇ 20 Bhagwant Mann ਹੋਰ ਆ ਜਾਣ।
ਪਰ ਇੱਕ ਹੋਰ ਵੀ ਆ, ਆਗੂ ਰਹਿਤ ਲਹਿਰ ਜਾਂ ਮੋਰਚਾ ਕਿੰਨਾ ਚਿਰ ਚੱਲੂ? ਜਿਵੇਂ ਤੁਸੀਂ ਗੱਲ ਕਰੀ ਆ ਕਿ ਸਾਨੂੰ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਜਿਹੜੇ ਇਹ ਕਿਸਾਨ ਲੀਡਰ ਸੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਆਗੂ ਰਹਿਤ ਇਹ ਮੋਰਚੇ ਨੂੰ ਕੀਤਾ, ਇਸ ਲਹਿਰ ਨੂੰ ਕੀਤਾ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਐਸਕੇਐਮ ਦੇ ਵੀ ਸਾਰੇ ਕਿਸਾਨ ਆਗੂ ਨੂੰ ਜੇਲ੍ਹਾਂ ਦੇ ਵਿੱਚ ਡੱਕਦੇ ਨੇ, ਤਾਂ ਫਿਰ ਆਗੂ ਰਹਿਤ ਲਹਿਰ ਕਿੰਨਾ ਕੁ ਚਿਰ ਚੱਲੂਗੀ, ਕਿੰਨਾ ਕੁ ਚਿਰ ਉੱਠੂਗੀ?
ਬਹੁਤ ਇਹ ਸੋਚਣ ਵਾਲੀਆਂ ਗੱਲਾਂ ਹੁੰਦੀਆਂ ਨੇ। ਆਗੂ ਦੇ ਪਰਤਾਂ ਬਣਾ ਕੇ ਰੱਖਣੀਆਂ ਪੈਂਦੀਆਂ ਨੇ। ਆ ਸਾਡੀ ਪਹਿਲੀ ਪਰਤ, ਦੂਜੀ ਪਰਤ, ਤੀਜੀ ਪਰਤ ਦੇ ਲੋਕਾਂ ਨੂੰ ਪਿੱਛੇ ਰੱਖਣਾ, ਉਹਨਾਂ ਨੂੰ ਇਹ ਟ੍ਰੇਨਿੰਗ ਦੇਣੀ, ਇਹ ਕੰਮ ਹੁੰਦਾ ਆਗੂਆਂ ਦਾ। ਇਸ ਕਰਕੇ ਸਾਨੂੰ ਇਸ ਗੱਲ ਦਾ ਕੋਈ ਖਤਰਾ ਨਹੀਂ। ਅਸੀਂ ਆਪਣੀ ਜਥੇਬੰਦੀ 'ਚ ਸਾਰਾ ਕੰਮ ਕੀਤਾ ਹੋਇਆ ਹੈ।
ਤਿਆਰੀਆਂ ਪੂਰੀਆਂ?
ਪੂਰੀਆਂ ਤਿਆਰੀਆਂ ਨੇ ਸਾਨੂੰ,
ਨਹੀਂ ਜੇਲ੍ਹ ਦੇ ਮਤਲਬ ਤੁਹਾਡੀ ਉਮਰ ਕਾਫੀ ਹੋ ਚੁੱਕੀ ਹੈ, ਜੇ ਭਗਵੰਤ ਮਾਨ ਰਹਿੰਦੀ ਉਮਰ ਤੁਹਾਡੀ ਜੇਲ੍ਹ 'ਚ ਹੀ ਕਟਵਾ ਦਿੰਦੇ ਆ ਤੇ ਫਿਰ ਤਿਆਰ ਹੋ ਉਹਦੇ ਲਈ?
ਬਿਲਕੁਲ ਤਿਆਰ ਆ। ਮੈਨੂੰ ਤਾਂ ਸਗੋਂ ਇਦੋਂ ਚੰਗਾ ਹੈ। ਆ ਜੇ ਕਦੇ ਪ੍ਰੈਸ ਵਾਲੇ ਨੇ ਘੇਰ ਲਿਆ, ਕਦੇ ਮੀਡੀਆ ਵਾਲੇ ਨੇ ਘੇਰ ਲਿਆ, ਕਦੇ ਵੀਡੀਓ ਪਾ ਦਿਓ, ਕਦੇ ਕਿਤੇ ਪਾ ਦਿਓ, ਕਦੇ ਕਦੇ ਕਿਸੇ ਦਾ ਰੌਲਾ ਹੋ ਗਿਆ, ਕਦੇ ਕਿਤੇ ਜਾਣਾ। ਜਾਣੀ ਐਂ ਆ ਵੀ ਸਾਨੂੰ ਜੇ ਉੱਥੇ ਕੁਛ ਜਾਂਦੇ ਆ ਜੇਲ੍ਹਾਂ ਦੇ ਵਿੱਚ, ਸਾਨੂੰ ਹੋਰ ਕੀ ਕੰਮ ਹੈ ਪੜ੍ਹਨ ਤੋਂ ਬਿਨਾਂ?
ਅੱਛਾ, ਇੱਕ ਸੀਗਾ ਮਤਲਬ ਪੰਜਾਬ ਦੇ ਵਿੱਚ ਜਦੋਂ ਤੋਂ ਕਿਸਾਨ ਦਿੱਲੀ ਜਿੱਤ ਕੇ ਆਏ ਸੀ, ਇੱਕ ਪੈਰਲਲ ਕਹਿੰਦੇ ਸਰਕਾਰ ਚੱਲ ਰਹੀ ਸੀ, ਇੱਕ ਪਾਸੇ ਇੱਕ ਸਰਕਾਰ, ਇੱਕ ਪਾਸੇ ਕਿਸਾਨ ਜਥੇਬੰਦੀਆਂ। ਜਦੋਂ ਵੀ ਲੋਕਾਂ ਨੇ ਜਾਂ ਮਜ਼ਦੂਰ ਜਥੇਬੰਦੀ ਨੇ ਕਿਸੇ ਸੰਘਰਸ਼ ਚਲਾਉਣਾ ਹੁੰਦਾ ਸੀ, ਉਹ ਇਹ ਦੇਖਦਾ ਸੀ ਕਿ ਐਸਕੇਐਮ ਸਾਡੇ ਹੱਕ 'ਚ ਆਉਂਦਾ ਤੇ ਇਹਦਾ ਮਤਲਬ ਸਾਡੀ ਜਿੱਤ ਹੈ, ਸਰਕਾਰ ਪਿੱਛੇ ਹਟਦੀ ਸੀ। ਹੁਣ ਤਾਂ ਐਸਕੇਐਮ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਉੱਤੇ ਸਰਕਾਰ ਜਿਹੜੀ ਆ ਧਾਵਾ ਬੋਲ ਚੁੱਕੀ।
ਬਸ ਇਹੋ ਤਕਲੀਫ ਹੈ ਇਹਨਾਂ ਨੂੰ, ਇਹੋ ਇੱਕ ਤਕਲੀਫ ਹੈ ਵੀ ਲੋਕ ਨੇ ਜਿਹੜੇ ਸਾਡੇ ਬਰਾਬਰ ਦੇ ਨਾ ਕਦੇ ਹੋ ਜਾਣ। ਇਹਨਾਂ ਨੇ ਕਦੇ ਆਪਦੇ ਮਨ 'ਚ ਇਹ ਨਹੀਂ ਵੀ ਅਸੀਂ ਲੋਕਾਂ ਦੇ ਬਰਾਬਰ ਦੇ ਰਹੀਏ, ਕਿਤੇ ਅਸੀਂ ਲੋਕਾਂ ਤੋਂ ਉੱਤੇ ਤਾਂ ਨਹੀਂ ਦਿਖਣ ਲੱਗ ਰਹੇ। ਜੇ ਲੋਕਾਂ ਦੀ ਤੁਸੀਂ ਸੇਵਾ ਵਾਸਤੇ ਆਏ ਹੋ ਤਾਂ ਤੁਸੀਂ ਲੋਕਾਂ ਤੋਂ ਨੀਵੇਂ ਹੋ ਕੇ ਚੱਲੋਗੇ ਤਾਂ ਲੋਕਾਂ ਦੇ ਜਾਏ ਬਣੋਗੇ ਤੁਸੀਂ। ਜੇ ਲੋਕਾਂ ਤੋਂ ਸਿਰ ਕੱਢ ਕੇ ਉੱਚੋਂ ਦੀ ਦਿਖੋਗੇ ਨਾ ਤੁਸੀਂ, ਤੁਸੀਂ ਲੋਕਾਂ ਦੇ ਜਾਏ ਕਦੇ ਹੋ ਨਹੀਂ ਸਕਦੇ। ਇਹ ਭਰਮ ਹੈ ਤੁਹਾਡਾ। ਇਹ ਬਰਾਬਰ ਦੀਆਂ ਸਰਕਾਰਾਂ ਨਹੀਂ ਹੁੰਦੀਆਂ। ਆਪਦੇ ਅਧਿਕਾਰਾਂ ਦੀ ਖਾਤਰ ਕੋਈ ਜਮਾਤ ਆਪਦੇ ਸੰਘਰਸ਼ਾਂ ਨੂੰ ਸਹੀ ਤਰੀਕੇ ਨਾਲ ਸੰਘਰਸ਼ ਕਰਕੇ ਸਰਕਾਰ ਤੇ ਪ੍ਰੈਸ਼ਰ ਪਾ ਕੇ ਉਧਰੋਂ ਗਲਤ ਕੰਮੋਂ ਰਾਹ ਤੋਂ ਮੋੜ ਕੇ ਠੀਕ ਰਾਹ ਤੇ ਲਾਉਂਦੀ ਹੈ ਜਿਹੜੀ ਤਾਂ ਅਸੀਂ ਸਹੀ ਨੁਮਾਇੰਦਗੀ ਕਰ ਰਹੇ ਹਾਂ। ਅਸੀਂ ਆਪਦੀ ਜਮਾਤ ਦੀ ਅਗਵਾਈ ਕਰਕੇ ਸਰਕਾਰ ਦਾ ਇੱਕ ਸਹਿਯੋਗ ਕਰ ਰਹੇ ਹਾਂ ਕਿ ਤੁਹਾਡਾ ਇਹ ਪੈਂਤੜਾ ਠੀਕ ਨਹੀਂ। ਜੇ ਅਸੀਂ ਕਿਹਾ ਵੀ ਖੇਤੀ ਕੌਮੀ ਨੀਤੀ ਨਹੀਂ ਜਿਹੜੀ ਤੁਸੀਂ ਆ ਉਹਨੂੰ ਰੱਦ ਕਰੋ, ਇਹ ਤੁਸੀਂ ਠੀਕ ਨਹੀਂ ਕਰ ਰਹੇ, ਇਹ ਕਿਤੇ ਲਾਗੂ ਨਾ ਕਰ ਦਿਓ, ਇਹ ਕਾਰਪੋਰੇਟਾਂ ਨੇ ਮੰਡੀ ਖਤਮ ਕਰਨ ਦੀ ਖਾਤਰ ਲਿਆਂਦੀ ਹੈ, ਤਾਂ ਇਹਦੇ ਬਰਾਬਰ ਦੀ ਸਰਕਾਰ ਨਹੀਂ ਕਹਿਣਾ ਚਾਹੀਦਾ ਇਹਨੂੰ। ਬਰਾਬਰ ਦੀ ਸਰਕਾਰ ਨਹੀਂ। ਜੇ ਤੁਹਾਨੂੰ ਆਪਦੇ ਹੱਕ ਮੰਗਦੇ ਲੋਕ ਸੜਕਾਂ ਤੇ ਸਹੀ ਤਰੀਕੇ ਨਾਲ ਆਉਂਦੇ ਨੇ, ਜੇ ਉਹ ਇੰਨੇ ਅਵੇਅਰ ਨੇ ਕਿ ਉਹਨਾਂ ਅਧਿਕਾਰਾਂ ਦਾ ਪਤਾ ਹੈ, ਜੇ ਉਹ ਇੰਨੇ ਅਵੇਅਰ ਨੇ ਆਪਣੀ ਇਕਨੋਮੀ ਬਾਰੇ ਜਾਣਦੇ ਨੇ, ਆਪਦੇ ਦੇਸ਼ ਦੀ ਹਾਲਤ ਬਾਰੇ ਜਾਣਦੇ ਨੇ, ਆਪਦੇ ਵਾਤਾਵਰਨ ਨੂੰ ਬਚਾਉਣ ਜਾਣਦੇ ਨੇ, ਆਪਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਜਾਣਦੇ ਨੇ, ਆਪਦੀ ਉਪਜਾਊ ਧਰਤੀ ਨੂੰ ਬਚਾਉਣ ਜਾਣਦੇ ਨੇ, ਤਾਂ ਉਹ ਤੁਹਾਡੇ ਵਾਸਤੇ ਖਤਰਨਾਕ ਨਹੀਂ, ਤੁਹਾਡੇ ਸਾਥੀ।
ਇਹ ਜਿਹੜੇ ਇੱਕ ਆਖਰੀ ਸਵਾਲ ਆ ਬਸ, ਮਤਲਬ ਕਿਸਾਨਾਂ ਦਾ ਪੁੱਤ ਭਗਵੰਤ ਸਿੰਘ ਮਾਨ ਪਿਛਲੇ ਦਿਨ ਵੀ ਕਹਿ ਚੁੱਕੇ ਨੇ, ਮੈਂ ਮਿੱਤਰ ਕੀੜਾ ਕਿਸਾਨਾਂ ਦਾ, ਮੈਂ ਕਿਸਾਨ ਦਾ ਪੁੱਤ ਹਾਂ। ਕਿਵੇਂ ਲੱਗਦਾ ਮਿੱਤਰ ਕੀੜਾ ਹੁਣ ਕੀ ਕਰ ਰਿਹਾ?
ਦੇਖੋ, ਮਿੱਤਰ ਕੀੜੇ ਦੋ ਕਿਸਮ ਦੇ ਹੁੰਦੇ ਆ।
ਹਾਂ
ਇੱਕ ਤਾਂ ਮਿੱਤਰ ਕੀੜਾ ਹਮੇਸ਼ਾ ਇਹ ਸੋਚੇ ਵੀ ਕਾਰਪੋਰੇਟ ਦੀ ਮੈਂ ਨੂੰ ਨਹੀਂ ਦਿੰਦਾ, ਕਾਰਪੋਰੇਟ ਦੀ ਨੀਤੀ ਮੈਂ ਲਾਗੂ ਨਹੀਂ ਹੋਣ ਦੇਣੀ।
ਹਾਂ
ਇੱਕ ਮਿੱਤਰ ਕੀੜਾ ਇਹ ਹੁੰਦਾ ਜੇ ਸੁੱਤੀ ਵੀ ਕਿਸਾਨ ਲਹਿਰ ਤੇ ਜ਼ਬਰ ਕਰਕੇ ਉਹਨੂੰ ਹੋਰ ਉਤਸ਼ਾਹਤ ਕਰੇ।
ਹੂੰ
ਐ ਨਹੀਂ ਸਮਝ ਆਇਆ ਮਿੱਤਰ ਕੀੜਾ ਹੈ ਕਿਹੜੇ ਪੱਖੋਂ।
ਹੂੰ
ਜੇ ਤਾਂ ਹੁਣ ਉਹ ਕਿਸਾਨ ਲਹਿਰ ਪਈ ਸੁੱਤੀ ਪਈ, ਮੈਂ ਥੋੜ੍ਹਾ ਜਿਹਾ ਜ਼ਬਰ ਕਰਤਾ ਤਾਂ ਇਹਦੇ ਨਾਲ ਇਹ ਕਿਸਾਨ ਲਹਿਰ ਹੋਰ ਉਤਪੰਨ ਹੋ ਜੇ। ਜੇ ਤਾਂ ਐਸੇ ਐਂਗਲ ਤੋਂ ਉਹ ਸਾਡਾ ਮਿੱਤਰ ਕੀੜਾ, ਫਿਰ ਤਾਂ ਸ਼ਾਬਾਸ਼, ਇਹਦਾ ਕੰਮ ਠੀਕ ਹੈ, ਇਹ ਰਾਹ ਵੀ ਠੀਕ ਹੈ। ਉਹ ਸਾਡੇ ਤੇ ਡੰਗ ਫੇਰੇ, ਲੋਕਾਂ 'ਚ ਰੋਸ ਉੱਠੇ, ਸਾਡੀ ਲਹਿਰ ਵੱਡੀ ਹੋਵੇ। ਐਂ ਤਾਂ ਅਮਰਿੰਦਰ ਨੂੰ ਕਹਿੰਦੇ ਹੁੰਦੇ ਸੀ ਅਸੀਂ ਆਪਦਾ ਮਿੱਤਰ ਕੀੜਾ, ਉਹ ਚੌਥੇ ਕੁ ਦਿਨ ਸਾਨੂੰ ਜੇਲ੍ਹ 'ਚ ਬੰਦ ਕਰ ਦਿੰਦਾ, ਚੌਥੇ ਕੁ ਦਿਨ ਲਾਠੀ ਚਾਰਜ ਕਰ ਦਿੰਦਾ, ਸਾਡੀ ਲਹਿਰ ਵੱਡੀ ਬਣ ਗਈ। ਜੇ ਤਾਂ ਉਸ ਕਿਸਮ ਦਾ ਮਿੱਤਰ ਕੀੜਾ Bhagwant Mann, ਫਿਰ ਤਾਂ ਮਿੱਤਰ ਕੀੜਾ ਹੈ ਹੀ ਸਾਡਾ।
ਪਰ ਉਹ ਕਹਿੰਦੇ ਤਾਂ ਇਹੀ ਨੇ ਕਿ ਮੈਂ ਕਿਸਾਨਾਂ ਦਾ ਮਿੱਤਰ ਕੀੜਾ।
ਹਾਂ, ਫਿਰ ਕਿਸਾਨਾਂ ਦਾ ਮਿੱਤਰ ਕੀੜਾ ਜਿਹੜੀ ਲਹਿਰ ਤੇ ਜ਼ਬਰ ਹੋਊਗਾ ਉਹ ਲਹਿਰ ਉੱਠੂਗੀ, ਉਹ ਉਤਪੰਨ ਹੋਊ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੋਣ ਸਵਾਏ ਹੋਏ। ਸਾਡਾ ਮਿੱਤਰ ਕੀੜਾ ਹੀ ਹੈ ਬਾਈ।
ਧੰਨਵਾਦ ਜੀ।
ਜੀ, ਬਹੁਤ ਬਹੁਤ ਧੰਨਵਾਦ।